ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। Office of the District and Session Judge Firozpur ਵੱਲੋਂ ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਹਨ। ਇਸ ਵਿੱਚ ਚਾਲੀ ਅਸਾਮੀਆਂ ਕਲਰਕ ਦੀਆਂ ਹਨ ਅਤੇ ਸੱਤ ਅਸਾਮੀਆਂ ਸਟੈਨੋਗ੍ਰਾਫਰ ਗ੍ਰੇਡ ਤਿੰਨ ਦੀਆਂ ਹਨ। ਇਹਨਾਂ ਅਸਾਮੀਆਂ ਨੂੰ ਜਿਹੜੇ ਉਮੀਦਵਾਰ ਭਰਨਾ ਚਾਹੁੰਦੇ ਹਨ, ਉਹ ਛੇ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਭਰ ਸਕਦੇ ਹਨ। ਕਲਰਕ ਦੀਆਂ ਅਸਾਮੀਆਂ ਜਿਵੇਂ ਜਨਰਲ ਦੀਆਂ ਗਿਆਰਾਂ, ਜਨਰਲ ਵੂਮੈਨ ਤਿੰਨ, ਜਨਰਲ ਇਕਨੋਮਿਕ ਵੀਕਰ ਸੈਕਸ਼ਨ ਦੀਆਂ ਦੋ ਅਸਾਮੀਆਂ, ਐਸਸੀ ਮਜ਼੍ਹਬੀ ਬਾਲਮੀਕੀ ਸਿੱਖ ਦੋ ਅਸਾਮੀਆਂ ਅਤੇ ਐਸਸੀ ਅਦਰ ਪੰਜਾਬ ਦੀਆਂ ਤਿੰਨ ਅਸਾਮੀਆਂ ਵੱਖ-ਵੱਖ ਕੈਟਾਗਰੀ ਵਾਈਜ਼ ਡਿਵਾਈਡ ਕੀਤੀਆਂ ਗਈਆਂ ਹਨ। ਇਸੇ ਤਰ੍ਹਾਂ ਕਲਰਕ ਦੀ ਅਸਾਮੀ ਲਈ ਪੇ ਸਕੇਲ ਉਨੱਤੀ ਹਜ਼ਾਰ ਦੋ ਸੌ ਦੱਸਿਆ ਗਿਆ ਹੈ ਅਤੇ ਵਿੱਦਿਅਕ ਯੋਗਤਾ ਉਮੀਦਵਾਰ ਨੇ ਗ੍ਰੈਜੂਏਸ਼ਨ ਦੀ ਡਿਗਰੀ ਆਰਟਸ ਜਾਂ ਸਾਇੰਸ ਕਿਸੇ ਵੀ ਸਟਰੀਮ ਵਿੱਚ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਉਮੀਦਵਾਰ ਨੇ ਦਸਵੀਂ ਪੱਧਰ 'ਤੇ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਉਮੀਦਵਾਰ ਦੀ ਉਮਰ ਅਠਾਰਾਂ ਤੋਂ ਸੈਂਤੀ ਸਾਲ ਤੱਕ ਹੋਣੀ ਚਾਹੀਦੀ ਹੈ। ਰਿਜ਼ਰਵ ਕੈਟਾਗਰੀ ਲਈ ਉਮਰ ਹੱਦ ਵਿੱਚ ਛੋਟ ਦਿੱਤੀ ਜਾਵੇਗੀ। ਸਟੈਨੋਗ੍ਰਾਫਰ ਗ੍ਰੇਡ ਤਿੰਨ ਦੀ ਪੋਸਟ ਲਈ ਸੱਤ ਪੋਸਟਾਂ ਹਨ। ਇਸ ਵਿੱਚ ਜਨਰਲ ਦੀਆਂ ਤਿੰਨ, ਜਨਰਲ ਵੂਮੈਨ ਦੀ ਇੱਕ ਅਤੇ ਮਜ਼੍ਹਬੀ ਸਿੱਖ ਬਾਲਮੀਕੀ ਦੀ ਇੱਕ ਅਤੇ ਐਕਸ ਸਰਵਿਸਮੈਨ ਵੂਮੈਨ ਦੀ ਇੱਕ ਪੋਸਟ ਇਸ਼ਤਿਹਾਰ ਅਨੁਸਾਰ ਦੱਸੀ ਗਈ ਹੈ। ਸਟੈਨੋਗ੍ਰਾਫਰ ਦੀ ਪੋਸਟ ਲਈ ਪੇ ਸਕੇਲ ਉਨੱਤੀ ਹਜ਼ਾਰ ਦੋ ਸੌ ਦੱਸਿਆ ਗਿਆ ਹੈ ਅਤੇ ਇਸ ਲਈ ਤੁਹਾਡੇ ਕੋਲ ਗ੍ਰੈਜੂਏਸ਼ਨ ਦੀ ਡਿਗਰੀ ਆਰਟਸ ਜਾਂ ਸਾਇੰਸ ਜਾਂ ਇਸ ਦੇ ਬਰਾਬਰ ਦੀ ਯੋਗਤਾ ਕਿਸੇ ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਉਮੀਦਵਾਰ ਨੇ ਦਸਵੀਂ ਪੱਧਰ ਤੱਕ ਪੰਜਾਬੀ ਦਾ ਪੇਪਰ ਪਾਸ ਕੀਤਾ ਹੋਣਾ ਚਾਹੀਦਾ ਹੈ। ਇਸ ਪੋਸਟ ਲਈ ਉਮੀਦਵਾਰ ਦੀ ਉਮਰ ਹੱਦ ਅਠਾਰਾਂ ਤੋਂ ਸੈਂਤੀ ਸਾਲ ਤੱਕ ਹੋਣੀ ਚਾਹੀਦੀ ਹੈ ਅਤੇ ਉਮੀਦਵਾਰ ਨੂੰ ਜਿਨ੍ਹਾਂ ਦੀ ਕੈਟਾਗਰੀ ਰਿਜ਼ਰਵ ਹੈ, ਉਹਨਾਂ ਨੂੰ ਪੰਜਾਬ ਗੌਰਮੈਂਟ ਦੇ ਨੋਰਮਸ ਦੇ ਅਨੁਸਾਰ ਉਮਰ ਹੱਦ ਵਿੱਚ ਛੋਟ ਦਿੱਤੀ ਜਾਵੇਗੀ। ਉਮੀਦਵਾਰਾਂ ਲਈ ਇੱਕ ਸਿਲੈਕਸ਼ਨ ਟੈਸਟ ਰੱਖਿਆ ਗਿਆ ਹੈ, ਜਿਹੜਾ ਕਿ ਦੋ ਘੰਟੇ ਦਾ ਹੈ। ਇਸ ਵਿੱਚ ਤੁਹਾਨੂੰ ਜਨਰਲ ਨੌਲੇਜ ਮੈਕਸੀਮਮ ਪੰਜਾਹ ਨੰਬਰ ਦੀ ਅਤੇ ਇੰਗਲਿਸ਼ ਕੰਪੋਜੀਸ਼ਨ ਪੰਜਾਹ ਨੰਬਰ ਦਾ, ਹਰ ਇੱਕ ਸਬਜੈਕਟ, ਦੋਨਾਂ ਸਬਜੈਕਟਾਂ ਵਿੱਚੋਂ ਤੁਹਾਡੇ ਤੇਤੀ ਪਰਸੈਂਟ ਅੰਕ ਪ੍ਰਾਪਤ ਕਰਨੇ ਜ਼ਰੂਰੀ ਹਨ ਅਤੇ ਤੁਹਾਡੇ ਦੋਨਾਂ ਸਬਜੈਕਟਾਂ ਵਿੱਚੋਂ ਮਿਲਾ ਕੇ ਚਾਲੀ ਪਰਸੈਂਟ ਅੰਕ ਜ਼ਰੂਰੀ ਹੋਣੇ ਚਾਹੀਦੇ ਹਨ। ਉਮੀਦਵਾਰਾਂ ਨੂੰ ਇਹ ਪੇਪਰ ਮਲਟੀਪਲ ਚੁਆਇਸ ਕੁਐਸਚਨ ਵਿੱਚ ਆਵੇਗਾ ਅਤੇ ਹਰੇਕ ਗਲਤ ਆਨਸਰ ਦੇ ਇੱਕ ਬਟਾ ਚਾਰ ਅੰਕ ਕੱਟੇ ਜਾਣਗੇ। ਜਿਹੜੇ ਉਮੀਦਵਾਰ ਇਹ ਕਲਰਕ ਦਾ ਐਗਜ਼ਾਮ ਪਾਸ ਕਰਨਗੇ, ਉਹਨਾਂ ਲਈ ਇੱਕ ਕੰਪਿਊਟਰ ਟਾਈਪਿੰਗ ਟੈਸਟ ਵੀ ਲਿਆ ਜਾਵੇਗਾ, ਜਿਸ ਵਿੱਚ ਉਮੀਦਵਾਰਾਂ ਦੀ ਇੰਗਲਿਸ਼ ਟਾਈਪਿੰਗ ਦੀ ਸਪੀਡ ਤੀਹ ਸ਼ਬਦ ਪਰ ਮਿੰਟ ਹੋਣੀ ਜ਼ਰੂਰੀ ਹੈ।
ਸਟੈਨੋਗ੍ਰਾਫਰ ਦੀ ਪੋਸਟ ਲਈ ਉਮੀਦਵਾਰਾਂ ਦਾ ਸਟੈਨੋਗ੍ਰਾਫਰ ਦਾ ਟੈਸਟ ਲਿਆ ਜਾਵੇਗਾ ਅਤੇ ਅੱਸੀ ਸ਼ਬਦ ਪਰ ਮਿੰਟ ਇੰਗਲਿਸ਼ ਦੇ ਵਿੱਚ ਲਿਖਣੇ ਹੋਣਗੇ ਅਤੇ ਉਮੀਦਵਾਰਾਂ ਦਾ ਕੰਪਿਊਟਰ ਦਾ ਟੈਸਟ ਵੀ ਲਿਆ ਜਾਵੇਗਾ, ਜਿਸ ਵਿੱਚ ਵੀਹ ਸ਼ਬਦ ਪਰ ਮਿੰਟ ਲਿਖਣੇ ਹੋਣਗੇ। ਸਾਰੇ ਉਮੀਦਵਾਰਾਂ ਨੂੰ ਟੈਸਟ ਅਤੇ ਰਿਜ਼ਲਟ ਬਾਰੇ ਜਾਣਕਾਰੀ ਅਫੀਸ਼ੀਅਲ ਵੈੱਬਸਾਈਟ ਉੱਪਰ ਹੀ ਪ੍ਰਾਪਤ ਹੋਵੇਗੀ। ਤੁਸੀਂ ਸਮੇਂ-ਸਮੇਂ 'ਤੇ ਇਹ ਵੈੱਬਸਾਈਟ ਚੈੱਕ ਕਰਦੇ ਰਹਿਣਾ ਹੈ। ਜਿਹੜੇ ਉਮੀਦਵਾਰ ਇਸ ਪੋਸਟ ਨੂੰ ਭਰਨਾ ਚਾਹੁੰਦੇ ਹਨ, ਉਹਨਾਂ ਨੇ ਆਪਣੀ ਓਰੀਜਨਲ ਡਾਕੂਮੈਂਟਸ ਦੀ ਫੋਟੋਕਾਪੀ ਅਟੈਸਟਡ ਕਰਵਾ ਕੇ ਫਾਰਮ ਨਾਲ ਅਟੈਚ ਕਰਕੇ ਭੇਜਣੇ ਹਨ। ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ।